ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਜਿਹੜੀ ਆਪਾਂ ਆ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਪਹਿਲਾਂ ਤੇ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ, ਜਿੰਨੇ ਵੀ ਪੱਤਰਕਾਰ ਭਰਾ ਇੱਥੇ ਹਾਜ਼ਰ ਹੋਏ ਆ। ਬੇਨਤੀ ਇਹ ਕਰਨ ਲਈ ਹਾਜ਼ਰ ਹੋਏ ਆ ਸਾਰੀਆਂ ਸੰਗਤਾਂ ਨੂੰ ਕਿ ਚੌਦਾਂ ਤਰੀਕ ਨੂੰ ਮਾਘੀ ਵਾਲੇ ਦਿਨ ਮੁਕਤਸਰ ਵਿਖੇ ਅਕਾਲੀ ਦਲ ਵਾਰਸ ਪੰਜਾਬ ਦੇ ਵੱਲੋਂ ਜਿਹੜੀ ਹੈ ਕਾਨਫਰੰਸ ਕਰ ਰਹੇ ਆ। ਉੱਥੇ ਵਿਸ਼ਾਲ ਕਾਨਫਰੰਸ ਹੋਏਗੀ, ਸਾਰੇ ਪੰਜਾਬ ਤੋਂ ਸੰਗਤਾਂ ਜਿਹੜੀਆਂ ਹੁੰਮ ਹੁਮਾ ਕੇ ਪਹੁੰਚ ਰਹੀਆਂ। ਸੋ ਮੈਂ ਬੇਨਤੀ ਕਰਦਾ ਵੱਧ ਤੋਂ ਵੱਧ ਜਿਹੜੇ ਵੱਧ ਤੋਂ ਵੱਧ ਤੁਸੀਂ ਵੀ ਉੱਥੇ ਪਹੁੰਚੋ ਤੇ ਹਾਜ਼ਰੀਆਂ ਉੱਥੇ ਲਵਾਓ, ਤਾਂ ਜੋ ਆਪਾਂ ਇਹ ਸਰਕਾਰਾਂ ਨੂੰ ਦੱਸ ਸਕੀਏ ਕਿ ਜ਼ੁਲਮ ਦੇ ਖਿਲਾਫ ਖੜਨ ਵਾਲੇ ਅਜੇ ਇੱਥੇ ਦੁਨੀਆ ਦੇ ਵਿੱਚ ਹੈਗੇ ਨੇ, ਵਾਰਸ ਜਿਹੜੇ ਨੇ ਪੰਜਾਬ ਦੇ, ਪੰਜਾਬੀਅਤ ਦੀ ਗੱਲ ਕਰਨ ਵਾਲੇ ਉਹ ਅਜੇ ਇੱਥੇ ਹੈਗੇ ਨੇ।
ਕਿਹੜੇ ਕਿਹੜੇ ਪੰਥਕ ਮੁੱਦਿਆਂ ਦੀ ਗੱਲ ਕੀਤੀ ਜਾਵੇ?
ਉੱਥੇ ਵੇਖੋ ਜੀ, ਹਮੇਸ਼ਾ ਦੀ ਤਰ੍ਹਾਂ ਤੁਹਾਨੂੰ ਜਿਵੇਂ ਪਤਾ ਸਾਡੇ ਨੌਜਵਾਨ ਵੀਰਾਂ ਨੂੰ ਚੁੱਕ ਕੇ ਤੇ ਇਹਨਾਂ ਨੇ ਜੇਲ੍ਹਾਂ ਵਿੱਚ ਸੁੱਟਤਾ, ਜਿਨ੍ਹਾਂ ਨੇ ਨਸ਼ਿਆਂ ਦੇ ਖਿਲਾਫ ਗੱਲ ਕੀਤੀ ਸੀ। ਸੋ ਆਪਾਂ ਨਸ਼ਿਆਂ ਦੇ ਖਿਲਾਫ ਹਮੇਸ਼ਾ ਗੱਲ ਕਰਦੇ ਰਵਾਂਗੇ, ਕਿਉਂਕਿ ਸਾਡੇ ਵੇਖੋ ਜਿਹੜੀ ਜਵਾਨੀ ਆ ਉਹਨੂੰ ਸਭ ਤੋਂ ਵੱਧ ਘੁਣ ਵਾਂਗੂ ਕੀ ਚੰਬੜਿਆ ਹੋਇਆ, ਨਸ਼ਾ ਚੰਬੜਿਆ ਹੋਇਆ। ਸੋ ਆਪਾਂ ਨਸ਼ੇ ਦੇ ਖਿਲਾਫ, ਗੈਂਗਸਟਰਵਾਦ ਦੇ ਖਿਲਾਫ, ਜਿਹੜੀਆਂ ਸਰਕਾਰੀ ਧੱਕੇਸ਼ਾਹੀਆਂ ਨੇ ਉਹਦੇ ਖਿਲਾਫ ਅਸੀਂ ਉੱਥੇ ਇਕੱਤਰ ਹੋ ਰਹੇ ਹਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਦੇ ਵਿੱਚ ਅਸੀਂ ਉੱਥੇ ਇਕੱਠੇ ਹੋ ਰਹੇ ਹਾਂ।
ਗੱਲ ਕੀਤੀ ਜਾਵੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਸਮੇਤ ਹੋਰ ਕਈ ਇਹੋ ਸਿੰਘ ਜਿਹੜੇ ਸਜ਼ਾਵਾਂ ਭੁਗਤ ਚੁੱਕੇ ਆ। ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਵੀ ਹੁਣ ਐਨ ਐਸ ਤੱਕ ਜੇਲ੍ਹ ਵਿੱਚ ਸੁੱਟਿਆ, ਬੰਦ ਕੀਤਾ ਗਿਆ।
ਹਾਂਜੀ, ਵੇਖੋ ਪਤਾ ਕੀ ਗੱਲ ਆ, ਜਿਹੜੀਆਂ ਸਰਕਾਰਾਂ ਨੇ ਨਾ ਉਹ ਚਾਹੁੰਦੀਆਂ ਨੇ ਕਿ ਸਾਡਾ ਬਿਜ਼ਨਸ ਨਾ ਕਿਤੇ ਬੰਦ ਹੋ ਜੇ। ਇਹ ਨਸ਼ਾ ਜਿਹੜਾ ਨਾ ਇਹ ਐਸੀ ਚੀਜ਼ ਆ, ਇਹ ਰੂਟ ਲੈਵਲ ਤੋਂ ਲੈ ਕੇ ਉੱਪਰ ਤੱਕ ਜਿਹੜੇ ਬੈਠੇ ਮਿਨਿਸਟਰੀਆਂ ਦੇ ਵਿੱਚ ਇਹਨਾਂ ਲੋਕਾਂ ਤੱਕ ਇਹਦਾ ਪੈਸਾ ਪਹੁੰਚਦਾ। ਤੇ ਭਾਈ ਅੰਮ੍ਰਿਤਪਾਲ ਸਿੰਘ ਹੋਣਾਂ ਨੇ ਕੀ ਕੀਤਾ ਸੀ ਕਿ ਜਵਾਨੀ ਨੂੰ ਉਹਨਾਂ ਨੇ ਆਪਣੇ ਨਾਲ ਜੋੜ ਕੇ ਅੰਮ੍ਰਿਤ ਛਕਾਇਆ ਤੇ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਕਰ ਰਿਹਾ ਸੀ। ਇਹ ਗੱਲ ਹੀ ਚੁੱਭ ਗਈ ਸਰਕਾਰਾਂ ਨੂੰ ਤੇ ਉਹਨਾਂ ਨੇ ਚੁੱਕ ਕੇ ਉਹਨਾਂ ਨੂੰ ਜੇਲ੍ਹਾਂ ਵਿੱਚ ਜਿਹੜਾ ਇਹ ਬੰਦ ਕਰਤਾ। ਸੋ ਇਹਦੇ ਖਿਲਾਫ ਹੀ ਅਸੀਂ ਇਹ ਮੁਹਿੰਮ ਜਿਹੜੀ ਸ਼ੁਰੂ ਕੀਤੀ, ਤਾਂ ਹੀ ਇਹ ਪਾਰਟੀ ਸਾਡੀ ਹੋਂਦ ਵਿੱਚ ਆਈ ਆ ਕਿ ਕੋਈ ਵੀ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਆ ਇਹ ਉਹਦੇ ਨਾਲ ਧੱਕਾ ਕਰਦੇ ਨੇ। ਸੋ ਸਾਡਾ ਇੱਕ ਸੰਗਠਨ ਬਣ ਜੇ, ਐਟਲੀਸਟ ਅਸੀਂ ਜਿਹੜਾ ਇਹਨਾਂ ਸਰਕਾਰਾਂ ਦੇ ਮੂੰਹ ਤੇ ਇਹਨਾਂ ਦਾ ਜਵਾਬ ਦੇ ਸਕੀਏ ਤੇ ਕਦੇ ਕਿਰਪਾ ਕਰੇ ਸਤਿਗੁਰੂ ਤੇ ਅਸੀਂ ਆਪਣੀ ਸਰਕਾਰ ਹੀ ਬਣਾ ਲਈਏ।
ਤਿੰਨ ਸੌ ਅਠਾਈ ਸਰੂਪ ਮਾਮਲੇ ਤੇ ਕੀ ਲੱਗਦਾ ਕੀ ਹੋਣਾ ਚਾਹੀਦਾ, ਕਿਉਂਕਿ ਬਹੁਤ ਜ਼ਿਆਦਾ ਮੁੱਦਾ ਹੈ।
ਹਾਂਜੀ, ਤਿੰਨ ਸੌ ਅਠਾਈ ਸਰੂਪ ਮਾਮਲਿਆਂ ਦੀ ਵੇਖੋ ਜਿਹੜੀ ਜਾਣਕਾਰੀ ਆ ਉਹ ਐਸ ਜੀ ਪੀ ਸੀ ਦੇ ਕੋਲ ਆ, ਤੇ ਮੈਂ ਤੇ ਕਹਿੰਦਾ ਵਾਂ ਕਿ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਤੇ ਅਕਾਲ ਤਖਤ ਸਾਹਿਬ ਦੇ ਹੱਥ 'ਚ ਇਹਦੀ ਸਾਰੀ ਜਾਣਕਾਰੀ ਆ, ਜਾਂ ਤੇ ਉਹ ਆਪ ਹੀ ਇਹਨੂੰ ਰਿਲੀਜ਼ ਕਰਨ। ਇਹ ਜਿਹੜੇ ਲੋਕਾਂ ਦੇ ਸ਼ੱਕ ਜਿਹੜੇ ਆ ਕੱਢਣੇ ਚਾਹੀਦੇ ਆ ਜੀ।
ਲੱਗਦਾ ਪੁਲਿਸ ਜਾਂਚ ਦੇ ਵਿੱਚ ਸਹਿਯੋਗ ਦੇਣਾ ਚਾਹੀਦਾ ਉਹਨਾਂ ਨੂੰ।
ਮਤਲਬ ਮੇਰਾ ਪੱਖ ਇਹ ਕਹਿੰਦਾ ਕਿ ਜਿਹੜੇ ਧਾਰਮਿਕ ਮਸਲੇ ਆ ਉਹ ਸਰਕਾਰੀ ਮਸਲੇ ਨਹੀਂ ਹੁੰਦੇ।
ਪਰ ਇਹ ਜਿਹੜਾ ਫਿਰ ਵੀ ਫਰਜ਼ ਸਾਡਾ ਜਿਹੜਾ ਐਸ ਜੀ ਪੀ ਸੀ ਦਾ ਇਹ ਬਣਦਾ ਆ ਕਿ ਲੋਕਾਂ ਨੂੰ ਜਿਹੜਾ ਇਹ ਭੰਬਲ ਭੂਸੇ ਦੇ ਵਿੱਚ ਪਾਇਆ ਹੋਇਆ ਇਹਨੂੰ ਕਲੀਅਰ ਕਰਨਾ ਚਾਹੀਦਾ ਜੀ।
ਨਸ਼ਿਆਂ ਦੀ ਗੱਲ ਚੱਲ ਰਹੀ ਹੈ, ਸਰਕਾਰ ਵੀ ਕਹਿੰਦੀ ਨਸ਼ੇ ਖਤਮ ਕਰ ਰਹੇ ਆ। ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਚੱਲੀ ਸੀ, ਹੁਣ ਦੋ ਚੱਲੀ ਆ।
ਹਾਂਜੀ,
ਕੀ ਲੱਗਦਾ ਕਿ ਠੱਲ ਪਾ ਸਕਣਗੇ ਜਾਂ ਪਾ ਲਈ ਹੁਣ ਤੱਕ ਇਹਨਾਂ ਕੋਈ ਹੱਥ?
ਵੇਖੋ, ਮੈਨੂੰ ਐਂ ਲੱਗਦਾ ਕਿ ਯੁੱਧ ਨਸ਼ਿਆਂ ਵਿਰੁੱਧ ਜਦੋਂ ਵੀ ਇਹਨਾਂ ਜੇ ਪਹਿਲਾਂ ਕੀਤਾ ਉਦੋਂ ਵੀ ਮੈਨੂੰ ਲੱਗਦਾ ਸ਼ਾਇਦ ਰੇਟ ਭਾਵੇਂ ਨਸ਼ੇ ਦਾ ਵਧਿਆ ਹੋਵੇ ਜਾਂ ਡਿਲੀਵਰੀ ਲਈ ਬੰਦੇ ਇਹਨਾਂ ਹੋਰ ਡਿਫਾਈਨ ਕੀਤੇ ਵੀ ਸਾਨੂੰ ਪਤਾ ਨਹੀਂ ਪਿੰਡਾਂ 'ਚ ਕੌਣ ਕੌਣ ਵੇਚਣ ਦਿਆ, ਵੀ ਇਹਦੇ ਨਾਲ ਸਾਡਾ ਸਰਕਲ ਜਿਹਾ ਜੁੜ ਜੇ ਵੀ ਆ ਵੀ ਵੇਚਣ ਦਿਆ ਤੇ ਅਸੀਂ ਉਹਦੇ ਨਾਲ ਡਿਲੀਵਰੀ ਹੋਰ ਵਧੀਆ ਦੇ ਸਕੀਏ। ਕੋਈ ਰੁਕਾਵਟ ਤੇ ਮਹਿਸੂਸ ਨਹੀਂ ਹੋਈ, ਪਰ ਹਾਂ ਇਮਾਨਦਾਰੀ ਦੇ ਨਾਲ ਸਾਨੂੰ ਆਪ ਹੀ ਪਿੰਡਾਂ ਦੇ ਵਿੱਚ ਕੋਸ਼ਿਸ਼ ਕਰਨੀ ਚਾਹੀਦੀ। ਹੁਣ ਸਰਕਾਰਾਂ ਤੋਂ ਤੇ ਮਤਲਬ ਸਾਡੀ ਜਿਹੜੀ ਆ ਕੀ ਆਂਦੇ ਹੁੰਦੇ ਆ ਐਕਸਪੈਕਟੇਸ਼ਨ ਜਿਹੜੀ ਉਹ ਮਰ ਚੁੱਕੀ ਆ। ਸੋ ਆਪਾਂ ਕੋਸ਼ਿਸ਼ ਕਰੀਏ ਪਹਿਲਾਂ ਆਪ ਹੀ ਇਹਨੂੰ ਨਸ਼ੇ ਨੂੰ ਕਿਸ ਤਰੀਕੇ ਨਾਲ ਡੱਕੀਏ।
ਗੈਂਗਸਟਰਵਾਦ ਵੀ ਵੱਧਦਾ ਜਾ ਰਿਹਾ।
ਹਾਂਜੀ, ਵੇਖੋ ਗੈਂਗਸਟਰ, ਮੈਂ ਅੱਗੇ ਵੀ ਗੱਲ ਕਰਦਾ ਹੁੰਦਾ ਕਿ ਗੈਂਗਸਟਰ ਜਿਹੜੇ ਨੇ ਇਹ ਦੋਸ਼ੀ ਨਹੀਂ, ਇਹ ਵਿਕਟਮ ਨੇ, ਇਹ ਸਿਸਟਮ ਦੇ ਵਿਕਟਮ ਨੇ।
ਪਤਾ ਤਾਂ ਰੈਗੂਲਰ ਵੇਖਾਂ
ਹੋਇਆ ਕੀ ਆ ਕਿ ਵੇਖੋ ਬੇਰੁਜ਼ਗਾਰੀ ਆ, ਬੇਰੁਜ਼ਗਾਰੀ ਆ, ਉਹ ਮੁੰਡਿਆਂ ਨੇ ਪੈਸਾ ਕਮਾਉਣ ਲਈ, ਕਿਉਂਕਿ ਅੱਜ ਕੱਲ੍ਹ ਸੁਪਨੇ ਵੱਡੇ ਹੋ ਗਏ ਜਨਰੇਸ਼ਨ ਦੇ, ਕੰਪੀਟੀਸ਼ਨ ਬਹੁਤ ਹੋਣ ਕਰਕੇ ਕੁਝ ਲੋਕ ਨਸ਼ਾ ਵੇਚਣਾ ਸ਼ੁਰੂ ਕਰ ਗਏ, ਕੁਛ ਇਹੋ ਜਿਹੀਆਂ ਲਾਈਨਾਂ ਦੇ ਵਿੱਚ ਆ ਗਏ, ਪੋਲੀਟੀਕਲ ਲੋਕਾਂ ਨੇ ਇਹਨਾਂ ਨੂੰ ਯੂਜ਼ ਕੀਤਾ।
ਪੰਜਾਬ ਦੇ ਧਰਮ ਤੇ ਪੁੱਛਣਾ ਨਹੀਂ
ਉਹ ਜਦੋਂ ਇੱਕ ਅੱਧੀ ਕਿਸੇ ਕੋਲ ਕੋਈ ਘਟਨਾ ਵਾਪਰ ਜਾਂਦੀ ਆ, ਉਹ ਪਰਚਾ ਤੇ ਇੱਕ ਆਮ ਕਤਲ ਦਾ ਹੁੰਦਾ, ਉਹ ਸਿੱਧਾ ਗੈਂਗਸਟਰ ਉਹਦੇ ਨਾਂ ਨਾਲ ਲੱਗ ਜਾਂਦਾ। ਸੋ ਮੈਨੂੰ ਲੱਗਦਾ ਜਿਹੜੇ ਗੈਂਗਸਟਰ ਵੀ ਇਹ ਵੀ ਵਿਕਟਮ ਨੇ। ਸੋ ਇਹਨਾਂ ਭਰਾਵਾਂ ਨੂੰ ਵੀ ਮੇਰੀ ਬੇਨਤੀ ਹੈ ਵੀ ਤੁਸੀਂ ਵਾਪਸ ਮੁੜ ਆਓ, ਆਪਾਂ ਇਹਨਾਂ ਕੰਮਾਂ ਵਿੱਚ ਕੁਛ ਨਹੀਂ ਰੱਖਿਆ। ਤੇ ਬਾਕੀ ਸਰਕਾਰ ਨੂੰ ਮੈਨੂੰ ਲੱਗਦਾ ਕੋਈ ਪਾਲਿਸੀ ਲੈ ਕੇ ਆਉਣੀ ਚਾਹੀਦੀ ਹੈ ਜਿਹਦੇ ਨਾਲ ਇਹ ਲੋਕ ਜਿਹੜੇ ਆ ਆਪਣਾ ਆਤਮ ਸਮਰਪਣ ਜਿਹੜਾ ਉਹ ਕਰ ਸਕਣ।
ਪਾਰਟੀ ਨੇ ਵੱਡੀ ਜ਼ਿੰਮੇਵਾਰੀ ਦਿੱਤੀ ਤੁਹਾਨੂੰ, ਸਪੋਕਸਪਰਸਨ ਲਾਇਆ, ਤੇ ਤੁਸੀਂ ਕਿਵੇਂ ਦੀ ਰਣਨੀਤੀ ਰਹੇਗੀ ਤੁਹਾਡੀ ਖਾਸ ਕਰਕੇ ਨਸ਼ਿਆਂ ਦੀ ਰੋਕਥਾਮ ਲਈ?
ਮੈਂ ਮੈਂ ਤੇ ਇਹ ਚਾਹੁੰਦਾ ਵਾਂ, ਅਸੀਂ ਇਹਨਾਂ ਇਸ ਬਾਰੇ ਮੀਟਿੰਗਾਂ ਜਿਹੜੀਆਂ ਕਰ ਰਹੇ ਹਾਂ ਕਿ ਅਸੀਂ ਆਪਣੀਆਂ ਗਿਆਰਾਂ ਗਿਆਰਾਂ ਮੈਂਬਰੀ ਟੀਮਾਂ ਜਿਹੜੀਆਂ ਹਰ ਪਿੰਡ ਦੇ ਵਿੱਚ ਬਣਾਉਣੀਆਂ ਨੇ, ਜਿਹੜੀਆਂ ਇਹ ਨਿਰਧਾਰਤ ਕਰਨੀਆਂ ਕਿ ਸਾਡੇ ਪਿੰਡ ਦੇ ਵਿੱਚ ਜਿਹੜਾ ਇਹ ਨਸ਼ਾ ਨਾ ਵਿਕੇ। ਉਹ ਚਾਹੇ ਸਾਨੂੰ ਉਹ ਪੁਲਿਸ ਪ੍ਰਸ਼ਾਸਨ ਦਾ ਸਾਥ ਲੈਣਾ ਪਵੇ, ਅਸੀਂ ਉਹਨਾਂ ਤੱਕ ਇਹ ਇਨਫੋਰਮੇਸ਼ਨ ਦਈਏ, ਚਾਹੇ ਅਸੀਂ ਆਪਣੇ ਪੰਚਾਇਤ ਲੈਵਲ 'ਤੇ, ਪਿੰਡ ਲੈਵਲ 'ਤੇ ਕੋਈ ਗਰੁੱਪ ਬਣਾ ਕੇ ਅਸੀਂ ਇਹਦੇ ਖਿਲਾਫ ਉਸ ਘਰ ਪਰਿਵਾਰ ਨੂੰ ਜਾ ਕੇ ਬੇਨਤੀ ਕਰੀਏ ਵੀ ਇਹ ਨਸ਼ੇ ਜਿਹੜੇ ਆ ਤੁਸੀਂ ਨਾ ਵੇਚੋ।
ਓਕੇ।